ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਟਰੈਪ ਬਾਰੇ ਕਿ ਜਿਹੜਾ ਕਿ ਜਿਹੜੀ ਕਿ ਕਰੇਲਿਆਂ ਉੱਤੇ ਮੇਨ ਸਮੱਸਿਆ ਆਉਂਦੀ ਆ ਜੀ। ਕਰੇਲਾ ਉੱਪਰੋਂ ਦੇਖਣ ਨੂੰ ਬੜਾ ਵਧੀਆ ਹੁੰਦਾ, ਜਦੋਂ ਕਿ ਆਪਾਂ ਉਸ ਨੂੰ ਤੋੜਾਂਗੇ ਤਾਂ ਵਿੱਚੋਂ ਸੁੰਡ ਨਿਕਲਦੇ ਉਸਦੇ ਚਿੱਟੇ ਰੰਗ ਦੇ, ਅਤੇ ਉਸ ਨੂੰ ਪੈਦਾ ਉਹ ਸੁੰਡ ਆਉਂਦੇ ਕਿੱਥੋਂ? ਉਸ ਨੂੰ ਸੁੰਡ ਨੂੰ ਪੈਦਾ ਕਰਨ ਵਾਲੀ ਇੱਕ ਮੱਖੀ ਹੁੰਦੀ, ਜਿਸ ਨੂੰ ਕਿ ਆਪਾਂ ਫਰੂਟ ਫਲਾਈ ਦੇ ਨਾਂ ਨਾਲ ਵੀ ਜਾਣਦੇ ਅਤੇ ਵੈਜੀਟੇਬਲ ਫਲਾਈ ਦੇ ਨਾਂ ਨਾਲ ਵੀ। ਇਹ ਦੋ ਤਰ੍ਹਾਂ 'ਚ ਮੱਖੀ ਆਉਂਦੀ ਆ, ਫਰੂਟਾਂ 'ਤੇ ਅਲੱਗ ਮੱਖੀ ਹੁੰਦੀ ਹੈ ਅਤੇ ਸਬਜ਼ੀਆਂ 'ਤੇ ਅਲੱਗ ਹੁੰਦੀ ਹੈ। ਅਤੇ ਇਸ ਲਈ ਆਹ ਯਾਨੀ ਕਿ ਆਪਾਂ ਟਰੈਪ ਲਿਆਂਦੇ ਆ ਵੈਜੀਟੇਬਲ ਫਲਾਈ ਦੇ, ਕਿਉਂਕਿ ਟਰੈਪ ਸੇਮ ਹੀ ਹੁੰਦਾ, ਵਿੱਚ ਲਿਊਰ ਦਾ ਫਰਕ ਹੁੰਦਾ। ਜਿਹੜਾ ਕਿ ਆ ਲਿਊਰ ਆਪਾਂ ਖੋਲ੍ਹ ਰਹੇ ਹਾਂ, ਇਸ ਦਾ ਫਰਕ ਹੁੰਦਾ ਸਿਰਫ, ਬਾਕੀ ਟਰੈਪ ਸਾਰੇ ਸੇਮ ਹੁੰਦੇ ਆ। ਟਰੈਪ ਤਾਂ ਆਪਾਂ ਘਰ ਵਿੱਚ ਵੀ ਬਣਾ ਸਕਦੇ ਹਾਂ ਕੋਈ ਵੀ ਡੱਬਾ ਲੈ ਕੇ, ਅਤੇ ਉਸ ਦੇ ਉੱਪਰ ਵੀ ਆਪਾਂ ਇੱਕ ਵੀਡੀਓ ਛੇਤੀ ਪਾਵਾਂਗੇ, ਆਪਾਂ ਆਪਾਂ ਘਰ ਵਿੱਚ ਟਰੈਪ ਕਿਸ ਹਿਸਾਬ ਨਾਲ ਤਿਆਰ ਕਰ ਸਕਦੇ ਹਾਂ। ਉਸ ਲਈ ਤਾਂ ਫਿਰ ਸਿਰਫ ਆਪਾਂ ਨੂੰ ਇਹ ਲਿਊਰ ਹੀ ਲਿਆਉਣਾ ਪਊਗਾ, ਜਿਹੜਾ ਕਿ ਪੈਂਤੀ ਤੋਂ ਚਾਲੀ ਰੁਪਏ ਦਾ ਮਿਲ ਜਾਂਦਾ। ਆਪਾਂ ਨੂੰ ਟਰੈਪ 'ਤੇ ਜ਼ਿਆਦਾ ਪੈਸੇ ਖਰਚਣ ਦੀ ਜ਼ਰੂਰਤ ਨਹੀਂ ਪੈਂਦੀ। ਉਹ ਵੀ ਆਪਾਂ ਵੀਡੀਓ ਛੇਤੀ ਅਪਲੋਡ ਕਰਾਂਗੇ, ਚਾਰ ਪੰਜ ਦਿਨ 'ਚ ਵੀਡੀਓ ਅਪਲੋਡ ਕਰਾਂਗੇ ਉਸ। ਅਤੇ ਜਿੱਦਾਂ ਕਿ ਆਹ ਆਪਣਾ ਹੈਗਾ ਲਿਊਰ ਆ ਗਿਆ। ਇਹ ਇਹ ਨਹੀਂ ਹੁੰਦਾ ਵੀ ਲਿਊਰ ਤੁਹਾਨੂੰ ਐਸੇ ਹੀ ਤਰ੍ਹਾਂ ਦੇ ਮਿਲਣੇ ਆ, ਲਿਊਰ ਹਰੇਕ ਕੰਪਨੀ ਦਾ ਬਣਾਉਣ ਦਾ ਆਪੋ ਆਪਣਾ ਢੰਗ ਹੁੰਦਾ। ਅਤੇ ਜਿੱਦਾਂ ਕਿ ਆਹ ਕੰਪਨੀ ਆ, ਕੰਪ ਕੰਪਨੀ ਇਹ ਕੈਸਲ ਟੈਪ ਬਣਾਉਂਦੀ ਆ। ਚਲੋ ਆਪਾਂ ਨੂੰ ਇਹ ਵੀ ਕੰਪਨੀ ਵਧੀਆ ਆ, ਰਿਜ਼ਲਟ ਲੱਗਾ, ਅਤੇ ਆਪਾਂ ਚਲੋ ਕਿਸੇ ਕੰਪਨੀ ਨੂੰ ਮਾੜਾ ਵੀ ਨਹੀਂ ਕਹਿੰਦੇ, ਕੰਪਨੀਆਂ ਸਾਰੀਆਂ ਵਧੀਆ ਹੁੰਦੀਆਂ। ਅਤੇ ਇਸ ਦਾ ਰਿਜ਼ਲਟ ਥੋੜ੍ਹਾ ਆਪਾਂ ਨੂੰ ਵਧੀਆ ਲੱਗਿਆ ਸੀ, ਅਤੇ ਬਾਕੀ ਆਪਾਂ ਹੋਰ ਵੀ ਕੰਪਨੀ ਦੇ ਵਰਤੇ ਹੋਏ ਆ ਜੀ, ਸਾਰੀਆਂ ਵਧੀਆ ਤਕਰੀਬਨ ਤਕਰੀਬਨ। ਅਤੇ ਇਹ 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 ਇਸ ਤਰ੍ਹਾਂ ਦੇ ਲਿਊਰ ਹੀ ਜ਼ਿਆਦਾਤਰ ਬਣਾਉਂਦੇ ਆ। ਅਤੇ ਬਾਕੀ ਉੱਦਾਂ ਇਹੋ ਲਿਊਰ ਲੱਕੜ ਦੀ ਟੁਕੜੀ ਜਿਹੀ ਟੈਪ ਵੀ ਹੁੰਦਾ, ਅਤੇ ਬਾਕੀ ਤੁਸੀਂ ਆਪਣੇ ਹਿਸਾਬ ਨਾਲ ਜਿਹੜੀ ਤੁਹਾਨੂੰ ਲਾਗਿਓਂ ਮਿਲੇ ਉਹ ਵਰਤ ਸਕਦੇ ਆ। ਇਸ ਦਾ ਰਿਜ਼ਲਟ ਬਹੁਤ ਵਧੀਆ ਆਉਂਦਾ ਕਰੇਲੇ ਦੇ। ਅਤੇ ਇਹ ਲਿਊਰ ਅਪ ਲਿਊਰ ਆਪਾਂ ਇਸ ਵਿੱਚ ਪਾ ਦਿੱਤਾ ਅਤੇ ਟਰੈਪ ਦੇ ਵਿੱਚ ਆਪਾਂ ਲਾ ਦੇਵਾਂਗੇ। ਤਕਰੀਬਨ ਇਹੋ ਡੇਢ ਕੁ ਮਹੀਨਾ ਚੱਲ ਜਾਂਦਾ ਆਰਾਮ ਦੇ ਨਾਲ ਇਹੋ ਜਿਹੜਾ ਲਿਊਰ ਆ। ਅਤੇ ਅੱਵਲ ਆਪਾਂ ਮਹੀਨੇ ਤੋਂ ਥੋੜ੍ਹੇ ਦਿਨ ਉੱਪਰ ਕਰਕੇ ਅਤੇ ਆਪਾਂ ਇਹ ਲਿਊਰ ਨੂੰ ਚੇਂਜ ਕਰ ਦਈਏ ਤਾਂ ਵਧੀਆ ਗੱਲ ਆ, ਕਿਉਂਕਿ ਮਹੀਨੇ ਤੱਕ ਇਹ ਵਧੀਆ ਕੰਮ ਕਰਦਾ, ਫਿਰ ਇਸਦਾ ਅਸਰ ਥੋੜ੍ਹਾ ਡਾਊਨ ਹੋਣਾ ਸ਼ੁਰੂ ਹੋ ਜਾਂਦਾ। ਅਤੇ ਇਸ ਦੇ ਨਾਲ ਜਿਹੜਾ ਕਿ ਫਰੂ ਵੈਜੀਟੇਬਲ ਫਲਾਈ ਦੇ ਜਿਹੜਾ ਵੈਜੀਟੇਬਲ ਫਲਾਈ ਦੇ ਹੁੰਦੇ ਆ ਮੇਲ, ਉਹ ਉਸਨੂੰ ਇਹ ਫੜ ਲੈ ਇਹਦੇ ਵਿੱਚ ਆ ਕੇ ਫਸ ਜਾਂਦੇ ਆ, ਅਤੇ ਜਿਹੜੇ ਕਿ ਫੀਮੇਲ ਹੁੰਦੀ ਉਹ ਅੱਗੇ ਆਂਡੇ ਨਹੀਂ ਦਿੰਦੀ, ਅਤੇ ਜਿਸ ਦੇ ਨਾਲ ਆਪਣੇ ਫਲ ਕਾਣੇ ਹੋਣਾ ਘੱਟ ਜਾਂਦੇ ਆ, ਅਤੇ ਇਸ ਨਾਲ ਕਿ ਬਹੁਤ ਘੱਟ ਹੁੰਦਾ ਕਾਣਾ ਆਪਣਾ ਫਲ। ਤਕਰੀਬਨ ਇਹ ਨੱਬੇ ਪਰਸੈਂਟ ਤੱਕ ਰਿਜ਼ਲਟ ਆਪਾਂ ਨੂੰ ਦੇ ਦਿੰਦੇ ਆ। ਆਪਾਂ ਨੂੰ ਤਾਂ ਬਹੁਤ ਇਸਦਾ ਵਧੀਆ ਰਿਜ਼ਲਟ ਲੱਗਿਆ ਟਰੈਪਾਂ ਦਾ। ਅਤੇ ਇਹ ਇਹ ਨਹੀਂ ਹੈਗਾ ਆਪਾਂ ਆਪਣੇ ਇਕੱਲਾ ਇਹੋ ਕਰੇਲੇ 'ਤੇ ਹੀ ਕੰਮ ਕਰੂਗੇ, ਜਿੱਦਾਂ ਕਿ ਜਿਹੜਾ ਕਿ ਵੈਜੀਟੇਬਲ ਫਲਾਈ ਤੋਂ, ਯਾਨੀ ਕਿ ਫਰੂਟ ਫਲਾਈ ਆਪਾਂ ਕਹਿ ਦਿੰਦੇ ਹਾਂ, ਉਸ ਤੋਂ ਪੈਦਾ ਹੋਣ ਵਾਲੇ ਹੋਰ ਵੀ ਸਬਜ਼ੀਆਂ ਦੇ ਉੱਪਰ ਇਹ ਕੰਮ ਕਰੂਗਾ। ਜਿੱਦਾਂ ਕਿ ਇਹ ਮੱਖੀ ਦਾ ਅਟੈਕ ਆਉਂਦਾ ਹੈਗਾ ਆ ਕਰੇਲੇ ਉੱਪਰ ਖਾਸ ਕਰਕੇ ਸਭ ਤੋਂ ਜ਼ਿਆਦਾ ਅਟੈਕ ਆਉਂਦਾ ਇਸ ਦਾ, ਅਤੇ ਚੱਪਣ ਕੱਦੂ ਉੱਪਰ ਵੀ ਇਸ ਦਾ ਅਟੈਕ ਕਾਫੀ ਹੱਦ ਤੱਕ ਆਉਂਦਾ। ਅਤੇ ਜਿੱਦਾਂ ਕਿ ਆਪਾਂ ਮਿੱਠਾ ਕੱਦੂ, ਜਿਹੜਾ ਹਲਵਾ ਕੱਦੂ ਵੀ ਕਹਿ ਦਿੰਦੇ ਆ, ਉਸ ਉੱਪਰ ਵੀ ਇਸ ਦਾ ਅਟੈਕ ਕਾਫੀ ਹੱਦ ਤੱਕ ਆਉਂਦਾ, ਅਤੇ ਇਸ ਦਾ ਅਟੈਕ ਥੋੜ੍ਹੀ ਮਾਤਰਾ 'ਚ ਘੀਆ ਕੱਦੂ 'ਚ ਵੀ ਹੁੰਦਾ। ਅਤੇ ਬਾਕੀ ਤਰਾਂ ਦੇ ਵਿੱਚ ਇਸ ਦਾ ਅਟੈਕ ਬਹੁਤ ਆਉਂਦਾ, ਖੱਖੜੀ ਉੱਪਰ ਇਸ ਦਾ ਅਟੈਕ ਬਹੁਤ ਹੁੰਦਾ, ਅਤੇ ਬਾਕੀ ਸਭ ਤੋਂ ਜ਼ਿਆਦਾ ਇਸ ਦਾ ਅਟੈਕ ਆਉਂਦਾ ਆਉਂਦਾ ਕਰੇਲੇ ਉੱਪਰ। ਅਤੇ ਇਸ ਨੂੰ ਇਹੋ ਟਰੈਪ ਆਪਾਂ ਇਸ ਹਿਸਾਬ ਨਾਲ ਤਿਆਰ ਕਰ ਲੈਣਾ। ਬਾਕੀ ਹਰੇਕ ਕੰਪਨੀ ਦਾ ਅਲੱਗ ਤਰੀਕੇ ਦਾ ਟਰੈਪ ਹੁੰਦਾ, ਅਤੇ ਆਪਾਂ ਤਿਆਰ ਕਰਕੇ ਅਤੇ ਇਸ ਨੂੰ ਲਗਾ ਦੇਣਾ। ਹੋ ਸਕੇ ਤਾਂ ਆਪਣਾ ਜਦੋਂ ਕਿ ਫ ਆਪਣੀ ਚੀਜ਼ਾਂ ਫੁੱਲਾਂ 'ਤੇ ਆਈਆਂ ਉਸ ਟਾਈਮ ਹੀ ਲਗਾ ਦਿੱਤਾ ਜਾਵੇ ਤਾਂ ਵਧੀਆ। ਜਿਸ ਹਿਸਾਬ ਨਾਲ ਤੁਸੀਂ ਦੇਖ ਸਕਦੇ ਆ, ਸਾਡੀਆਂ ਕਰੇਲੇ ਦੀਆਂ ਵੇਲਾਂ ਨੂੰ ਹਜੇ ਕਰੇਲੇ ਲੱਗਣੇ ਸ਼ੁਰੂ ਨਹੀਂ ਹੋਏ, ਬਿਰਲਾ ਬਿਰਲਾ ਕੋਈ ਲੱਗਣਾ ਸ਼ੁਰੂ ਹੋਇਆ ਟਾਵੇਂ ਟਾਵੇਂ, ਅਤੇ ਇਹਦੇ ਉੱਪਰ ਆਪਾਂ ਲਗਾ ਰਹੇ ਹੁਣ ਤੋਂ ਹੀ, ਪਹਿਲਾਂ ਤੋਂ ਹੀ। ਅਤੇ ਆਪਾਂ ਹਜੇ ਲੇਟ ਹੋ ਗਏ ਥੋੜ੍ਹਾ, ਆਪਾਂ ਇਹ ਇਸ ਤੋਂ ਵੀ ਪਹਿਲਾਂ ਟਰੈਪ ਲਾ ਲਗਾ ਦਿੰਦੇ ਹੁੰਦੇ ਹਾਂ। ਅਤੇ ਬਾਕੀ ਇਸਦਾ ਫਿਰ ਰਿਜ਼ਲਟ ਬਹੁਤ ਵਧੀਆ ਹੁੰਦਾ, ਪਹਿਲਾਂ ਹੀ ਮੱਖੀਆਂ ਨੂੰ ਖਤਮ ਕਰ ਦਿੰਦਾ, ਜਿਸ ਕਾਰਨ ਵੀ ਜਦੋਂ ਕਿ ਫਰੂਟ ਦੇ ਉੱਤੇ ਆ ਕੇ ਆਪਣਾ ਫਲ ਬਹੁਤ ਘੱਟ ਖਾਣਾ ਹੁੰਦਾ। ਅਤੇ ਇਹ ਆਪ ਅੱਜ ਦੀ ਆਪਣੀ ਵੀਡੀਓ ਸੀਗੀ ਵੀ ਆਪਾਂ ਕਰੇਲੇ ਉੱਪਰ ਟਰੈਪ ਕਿਸ ਹਿਸਾਬ ਨਾਲ ਲਗਾ ਸਕਦੇ ਹਾਂ, ਮਤਲਬ ਕਰੇਲੇ ਨੂੰ ਆਪਾਂ ਫਲ ਨੂੰ ਕਿਸ ਹਿਸਾਬ ਨਾਲ ਬਚਾ ਸਕਦੇ ਹਾਂ। ਜਦ ਤੱਕ ਕਿ ਬਰਸਾਤਾਂ ਨਹੀਂ ਆਉਂਦੀਆਂ, ਦੋ ਮਹੀਨੇ ਆਪਾਂ ਕਰੇਲੇ ਦਾ ਫਲ ਵਧੀਆ ਟਿਕਾ ਕੇ ਤੋੜਾਂਗੇ ਟਰੈਪ ਟਰੈਪ ਦੀ ਸਹਾਇਤਾ ਨਾਲ, ਕੋਈ ਆਪਾਂ ਨੂੰ ਕੀੜੇ ਮਕੌੜੇ ਦੀ ਸਮੱਸਿਆ ਨਹੀਂ ਆਊਗੀ। ਤੁਸੀਂ ਆਪਣੇ ਘਰੇਲੂ ਬਗੀਚੇ 'ਚ ਲਾ ਸਕਦੇ ਆ, ਅਤੇ ਜੇ ਕਿਸੇ ਨੂੰ ਇਹ ਟਰੈਪ ਨਹੀਂ ਮਿਲਦਾ, ਤੁਸੀਂ ਕਮੈਂਟ ਕਰ ਸਕਦੇ ਆ, ਆਪਾਂ ਕੰਟੈਕਟ ਨੰਬਰ ਦੇ ਦਿਆਂਗੇ, ਜਿਸ ਤੋਂ ਤੁਹਾਨੂੰ ਮਿਲ ਸਕਣਗੇ ਜੀ। ਓਕੇ, ਧੰਨਵਾਦ ਜੀ ਸਾਰਿਆਂ ਦਾ।